ਕਬੱਡੀ ਪ੍ਰਮੋਟਰ ਬਲਾਚੌਰੀਆ ਦਾ ਬੀਤੀ ਰਾਤ ਕਤਲ ਕੀਤਾ ਗਿਆ ਸੀ। ਸ਼ਾਮ 6 ਵਜੇ ਢਲਦੇ ਬੀਤੇ ਦਿਨ ਹਜ਼ਾਰਾਂ ਲੋਕਾਂ ਦੀ ਤਾਦਾਦ ਵਿੱਚ ਹਾਈਟੈਕ ਸਿਟੀ ਮੋਹਾਲੀ ਦੇ ਅੰਦਰ ਕਬੱਡੀ ਖੇਡ ਗਰਾਊਂਡ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਵੱਡੇ ਪੱਧਰ ਤੇ ਪੰਜਾਬ ਦੀ ਸਿਆਸਤ ਇਸ ਤੇ ਭਖੀ ਹੋਈ ਹੈ। ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ, ਬਲਵੀਰ ਸਿੰਘ ਕਹਿ ਰਹੇ ਨੇ।
ਜਿਨ੍ਹਾਂ ਨੇ ਇਹਨਾਂ ਨੂੰ ਜਨਮ ਦਿੱਤਾ ਔਰ ਅੱਜ ਤੱਕ ਜਿਹੜੇ ਇਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਗਲਤ ਰਾਹ ਤੇ ਪਾਇਆ, ਉਹਨਾਂ ਨੂੰ ਵੀ ਜਿਹੜਾ ਹੈਗਾ they will also be brought to justice. ਉਹਨਾਂ ਨੂੰ ਵੀ ਜਿਹੜਾ ਹੈਗਾ ਇਨਸਾਫ ਦਾ ਸਾਹਮਣਾ ਕਰਨਾ ਪਏਗਾ। ਅਸੀਂ ਹਰ ਸੰਭਵ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਜਿਹੜਾ ਗੈਂਗਸਟਰਵਾਦ ਹੈ, ਜਿਸ ਤਰ੍ਹਾਂ ਅੱਤਵਾਦ ਨੂੰ ਖਤਮ ਕੀਤਾ ਸੀਗਾ, ਇਹ ਗੈਂਗਸਟਰਵਾਦ ਨੂੰ ਵੀ ਪੰਜਾਬ ਤੋਂ ਜੜ੍ਹੋਂ ਖਤਮ ਕਰਾਂਗੇ ਔਰ ਇਹਨੂੰ ਜਿਹੜੀ ਇਹ ਕਹਾਣੀ ਨੂੰ ਇੱਕ ਸਿਰੇ ਲਾਉਣਾ ਪਏਗਾ। ਮਤਲਬ ਗੈਂਗਸਟਰਵਾਦ ਤੇ ਪੰਜਾਬ ਦੀ ਤਰੱਕੀ ਇਕੱਠੀਆਂ ਨਹੀਂ ਹੋ ਸਕਦੀਆਂ। ਜੇ ਪੰਜਾਬ ਨੇ ਤਰੱਕੀ ਕਰਨੀ ਹੈ, ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲਣਾ ਤਾਂ ਇਹ ਜਿਹੜੇ ਗੈਂਗਸਟਰ ਹੈ ਇਹਨਾਂ ਦਾ ਸਫਾਇਆ ਕਰਨਾ ਪਏਗਾ ਔਰ ਪੰਜਾਬ ਸਰਕਾਰ ਕਮਿਟਡ ਹੈ ਇਹਨਾਂ ਦਾ ਬਿਲਕੁਲ ਜੜ੍ਹੋਂ ਸਫਾਇਆ।
ਡਾਕਟਰ ਸਾਹਿਬ, ਆਪੋਜੀਸ਼ਨ ਲਗਾਤਾਰ ਜਿਹੜਾ ਹੈਗਾ ਲਾਅ ਐਂਡ ਆਰਡਰ ਤੇ ਸਵਾਲ ਚੁੱਕੀ ਹੈ।
ਜਿਵੇਂ ਨਸ਼ੇ ਦੇ ਖਿਲਾਫ ਤੁਸੀਂ ਮੁਹਿੰਮ ਚੱਕੀ ਸੀ, ਉਸੇ ਤਰੀਕੇ ਨਾਲ ਗੈਂਗਸਟਰ ਦੇ ਖਿਲਾਫ ਵੀ ਇੱਕ ਮੁਹਿੰਮ ਜਿਹੜੀ ਚੱਕੀ ਜਾਊਗੀ?
ਬਿਲਕੁਲ ਚੱਕੀ ਜਾਊਗੀ ਜੀ। ਜਿਹੜੀ ਤੁਸੀਂ ਗੱਲ ਕੀਤੀ ਹੈ ਆਪੋਜੀਸ਼ਨ ਦੀ ਜੀ, ਇਹ ਕ੍ਰੀਏਸ਼ਨ ਕਿਹਨਾਂ ਦੀ ਆ? ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਬੜੇ ਸੀਨੀਅਰ ਲੀਡਰ ਜਿਹੜੇ ਮੰਤਰੀ ਲੈਵਲ ਤੇ ਰਹੇ ਆ ਜਾਂ ਪਾਰਲੀਮੈਂਟਰੀ ਸੈਕਟਰੀ ਰਹੇ, ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ, ਇੱਕ ਦੂਜੇ ਨੂੰ ਬਲੇਮ ਕਰ ਰਹੇ ਆ। ਇਹਨਾਂ ਨੇ ਗੈਂਗਸਟਰ ਪੈਦਾ ਕੀਤੇ ਆ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮਾਪੇ ਆ, ਜਿਨ੍ਹਾਂ ਦੇ ਬੱਚੇ ਹੈਗੇ ਆ, ਇਹ ਲੋਕਾਂ ਦੇ ਧੀਆਂ ਪੁੱਤ ਮਰਵਾ ਰਹੇ ਆ, ਇਹ ਦੋਨੋਂ ਪਾਸੇ ਹੀ। ਜਿਹੜਾ ਗੈਂਗਸਟਰ ਹੈ ਉਹਨਾਂ ਨੂੰ ਵੀ ਮਰਵਾ ਰਹੇ ਆ ਤੇ ਉਹਨਾਂ ਤੋਂ ਲੋਕਾਂ ਨੂੰ ਮਰਵਾ ਰਹੇ ਆ ਤੇ ਉਹ ਉਹਨਾਂ ਨੂੰ ਪੁਲਿਸ ਦੇ ਉੱਤੋਂ। ਇਹ ਕੋਈ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਬਾਜ਼ ਆ ਜਾਓ ਔਰ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਮਝਾਓ। ਜਿਹੜੇ ਬੱਚੇ ਮਤਲਬ ਇਹਨੂੰ ਮਾੜੀਆਂ ਆਦਤਾਂ ਨੂੰ ਛੱਡ ਕੇ, ਚਾਹੇ ਉਹ ਨਸ਼ੇ ਦੇ ਸਮਗਲਰ ਬਣੇ ਹੋਏ ਆ ਜਾਂ ਉਹ ਗੈਂਗਸਟਰ ਬਣੇ ਹੋਏ ਆ, ਮਾੜੇ ਕੰਮ ਛੱਡ ਦਿਓ। ਤੇ ਅਦਰਵਾਈਜ਼ ਜੋ ਬਾਬੇ ਨਾਨਕ ਨੇ ਕਿਹਾ ਸੀ ਉਹ ਅਟਲ ਸੱਚਾਈ ਆ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਔਰ ਜਿਹੜਾ ਵੀ ਕੋਈ ਗੈਂਗਸਟਰ ਬਣ ਗਿਆ, ਉਹਦੀ ਜ਼ਿੰਦਗੀ ਬਹੁਤ ਉਹਦੀ ਹਫ਼ਤਿਆਂ 'ਚ ਹੁੰਦੀ ਆ ਜਾਂ ਮਹੀਨਿਆਂ 'ਚ ਹੁੰਦੀ ਆ ਉਹਦੀ ਜ਼ਿੰਦਗੀ।
ਡਾਕਟਰ ਸਾਹਿਬ, 4 ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਤੇ ਵਾਰ-ਵਾਰ ਜਿਸ ਤਰੀਕੇ ਦੇ ਨਾਲ ਗੈਂਗਸਟਰ ਪਿਛਲੀ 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 ਸਰਕਾਰਾਂ ਦੀ ਗੱਲ ਹੁੰਦੀ, 4 ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਵੀ ਹੋ ਚੁੱਕਿਆ ਤੇ ਉਹ ਸਮੇਂ ਨੂੰ ਅਸੀਂ ਪਿਛਲੀ ਸਰਕਾਰਾਂ ਤੇ ਵੀ ਇਹ ਕਹਿ ਰਹੇ ਹਾਂ ਗੈਂਗਸਟਰ ਪੈਦਾ ਕੀਤੇ, ਇਹ ਗੱਲਾਂ ਕਦੋਂ ਖਤਮ ਹੋਣਗੀਆਂ ਜੀ ਪੰਜਾਬ 'ਚ?
ਸਰ, ਮਨਕੀਰਤ ਔਲਖ ਨੂੰ ਵੀ ਥ੍ਰੈਟ ਸੀਗਾ ਤੇ ਸਰ ਸਿਕਿਉਰਿਟੀ ਨੂੰ ਲੈ ਕੇ ਕੀ ਇੰਤਜ਼ਾਮ ਸੀ? ਕਿਉਂਕਿ ਮਨਕੀਰਤ ਔਲਖ ਨੇ ਵੀ ਥੋੜੀ ਦੇਰ ਬਾਅਦ ਪਹੁੰਚਣਾ ਸੀ ਉੱਥੇ, ਤੇ ਸਿਕਿਉਰਿਟੀ ਦੇ ਕੀ ਇੰਤਜ਼ਾਮ ਸੀ? ਡੀਐਸਪੀ ਵੀ ਮੌਕੇ ਤੇ ਮੌਜੂਦ ਸੀ, ਸਮਾਣਾ ਥਾਣੇ ਬਹੁਤ ਨੇੜੇ ਸੀ। ਲੱਗਦਾ ਕਿਤੇ ਨਾ ਕਿਤੇ ਲੂਪ ਹੋਲ ਸੀਗਾ। ਤੇ ਇਹ ਵੀ ਕਹਿੰਦੇ ਕਿ ਮਾਰਨ ਤੋਂ ਬਾਅਦ ਵੀ ਥੋੜੀ ਦੇਰ ਉੱਥੇ ਖੜੇ ਰਹੇ, ਯਾਨੀ ਕਿ ਵੇਟ ਕੀਤਾ ਕਿ ਮਰਿਆ ਕਿ ਉਸ ਤੋਂ ਬਾਅਦ ਨਿਕਲੇ।
ਤੁਸੀਂ ਐਕਚੁਅਲੀ ਨਾ ਦੋ ਬੰਦੇ ਸੇਮ ਟਾਈਮ ਤੇ ਕੁਐਸਚਨ ਬੋਲੋ।
4 ਸਾਲ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਲਗਾਤਾਰ ਤੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿੰਨੀ ਦੇਰ ਤੱਕ ਇਹ ਸੁਣਨਾ ਪਏਗਾ ਕਿ ਗੈਂਗਸਟਰ ਕਦੋਂ ਖਤਮ ਹੋਣਗੇ?
सर, मेन सवाल ये है सर कि लगातार 4 साल हो गए आपकी सरकार को, लेकिन अभी तक गैंगवार जो है वो खत्म नहीं हुआ पंजाब की धरती से। हर रोज कोई ना कोई मर्डर हो रहा है और पिछले 4 जो कबड्डी खिलाड़ी हैं उनको टारगेट किया गया।
ਖਤਮ ਕਦੋਂ ਹੋਣਗੇ?
स्पेशल कबड्डी खिलाड़ी ही क्यों टारगेट हो रहे हैं?
ਹਾਂ, ਇਹ ਤੁਹਾਡੀ ਜਿਹੜੀ ਗੱਲ ਹੈ ਵੀ ਠੀਕ ਹੈ, ਜਿਹੜੇ ਕਬੱਡੀ जो स्पोर्ट्स पर्सन है और जो आर्टिस्ट है, इनको ज़्यादा टारगेट किया जा रहा है।
हिंदी में।
तो मतलब इसका सारा जो मतलब इसका जो रूट कॉज है कि उनको क्यों टारगेट किया जा रहा है। जैसे स्पोर्ट्स पर्सन है, उनको शायद रैंसम के लिए किया जा रहा है। इसी तरह जो प्लेयर्स हैं, जो प्रोमिनेंट प्लेयर्स हैं, उनको शायद इसलिए क्योंकि उनकी एक रिकॉग्निशन होती है, उनकी शोहरत होती है। इसका कारण जो भी है, मतलब जिस किसी को भी टारगेट किया जा रहा है वो गलत है।
लेकिन ये क्योंकि कबड्डी के अंदर कहते हैं कि गैंगस्टर्स का भी पैसा इन्वॉल्व है, क्या इसके पीछे वजह
हाँ, वो मतलब उसमें
ਸਰ, ਇਹ ਪਹਿਲੀ ਵਾਰ ਨਹੀਂ ਹੋਇਆ,
है?
बेसिक क्वेश्चन तो
ਪਹਿਲੇ ਕਈ ਸਾਰੇ ਗੈਂਗਸਟਰ ਨੇ ਇਸੇ ਤਰੀਕੇ ਨਾਲ ਮਾਰੇ।
एक मिनट।
उसमें जो मूल क्वेश्चन है ना वो ये है कि गैंगस्टर पंजाब में हो क्यों या कहीं भी क्यों हो, बाहर के लोग आके भी कर रहे हैं। इसके जो दुश्मन है कुछ तो देश की सरहदों के बाहर बैठे हुए हैं, चाहे वो अक्रॉस the border Pakistan में हो, जहाँ जो कनाडा में, अमेरिका में या और किसी कंट्री में हो, और उनके कुछ कुछ तो उनके सपोर्टर यहाँ भी हैं मतलब ना, तो उनको दोनों जी जी
डॉक्टर साहब, क्योंकि माहौल बनाया जा रहा है कि स्पोर्ट्स, क्योंकि सरकार लगातार कोशिश करती है कि स्पोर्ट्स में या रन में जो है वो आगे युवाओं को भेजा जाए, लेकिन एक डर का माहौल जो है वो गैंगस्टर्स की तरफ से या ਜਿਹੜੇ शरारती अंसर ने।
मतलब एक एग्जैक्टली नहीं, वो गैंगस्टर की तरफ से नहीं है जी, ये कॉन्स्पिरेसी हायर लेवल की है, वो पंजाब का माहौल ख़राब करने की, क्योंकि अभी हमारे सीएम साहब बाहर जाके आ रहे हैं, हमारे इंडस्ट्री आ रही है, हम हेल्थ पे काम कर रहे हैं, एजुकेशन पे काम कर रहे हैं, किसानों को सहूलतें दे रहे हैं। जो सरकार अच्छा काम कर रही है उस पर उसको मतलब सरकार को भी डिस्ट्रैक्ट करने के लिए और लोगों में एक ये मतलब एक डर का माहौल बनाने के लिए और पंजाब की जो प्रगति है, जो तरक्की है पंजाब की, उसको रोकने के लिए सारा कुछ है।
ਵਿਰੋਧੀਆਂ ਵੱਲੋਂ ਸਵਾਲ ਉਠਾਉਣਾ ਗਲਤ ਹੈ, ਤੁਸੀਂ ਇਸ ਦਾ ਅਸੀਂ ਜਵਾਬ ਚਾਹੁੰਦੇ।
नहीं, मैं ये नहीं कह रहा हूँ मतलब कि सवाल उठाना गलत नहीं है, लेकिन उन्होंने जो काम किया है वो गलत काम किया है, उसका नतीजा भुगत रहे हैं, लोग भी भुगत रहे हैं और सरकार उससे लड़ रही है। सवाल तो पूछना मतलब आपका भी हक है, उनका भी हक है, सवाल पूछना गलत नहीं है, लेकिन उनको सपोर्ट करना गलत है जी।
लेकिन डॉक्टर साहब, गैंगवार खत्म क्यों नहीं हो रहा है?
जो आदमी देखो, जो आदमी जो।
क्योंकि
ਕਰੀਏ ਵੀ ਕੋਈ ਪਰਿਵਾਰਕ ਮੈਂਬਰ ਪਹੁੰਚਿਆ ਹੋਏ, ਕਿਹਾ ਜਾ ਰਿਹਾ ਕਿ 10:30 ਤੱਕ ਜਿਹੜੇ ਪਰਿਵਾਰਕ ਮੈਂਬਰ।
ਪੰਜਾਬ ਦੇ ਵਿੱਚ ਗੈਂਗਸਟਰਵਾਦ ਨਹੀਂ, ਇਸ ਨੂੰ ਅੱਤਵਾਦ ਕੀ ਕਿਹਾ ਜਾਏ? ਦਿਨ ਦਿਹਾੜੇ ਸ਼ਾਮ ਢਲਦੇ ਕਬੱਡੀ ਪ੍ਰਮੋਟਰ ਦਾ ਵਹਿਸ਼ੀਆਨਾ ਤਰੀਕੇ ਨਾਲ ਕਤਲ ਕਰਕੇ ਚਲੇ ਗਏ, ਜਿਸ ਦਾ ਹਲੇ 4 ਦਸੰਬਰ ਨੂੰ ਵਿਆਹ ਸੀ। ਮਨੋਜ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਰ। ਮਨੋਜ, ਹਜ਼ਾਰਾਂ ਲੋਕਾਂ ਦੀ ਤਾਦਾਦ ਸੀ, ਭਰਿਆ ਹੋਇਆ ਮੈਦਾਨ ਸੀ, ਉਸ ਮੈਦਾਨ ਦੇ ਵਿੱਚ ਖੂਨੋ ਖੂਨ ਕਰਨ ਵਾਲੇ ਅੱਤਵਾਦੀ ਕੌਣ ਸੀ? ਮੋਹਾਲੀ ਪੁਲਿਸ ਹਾਲ ਤੱਕ ਦੱਸ ਕਿਉਂ ਨਹੀਂ ਸਕੀ? ਬਹੁਤ ਵੱਡੀ ਗਿਣਤੀ ਦੇ ਚਰਚਾਵਾਂ ਨੇ ਕਿ ਉਸ ਗਰੁੱਪ ਨੇ ਜ਼ਿੰਮੇਵਾਰੀ ਲਈ ਹੈ, ਉਸਨੇ ਲਈ ਹੈ, ਪਰ ਬਹੁਤ ਵੱਡਾ ਫੇਲਿਅਰ ਹੈ। ਹਾਈਟੈਕ ਸਿਟੀ ਦੇ ਵਿੱਚ ਇੱਕ ਉਸ ਨੌਜਵਾਨ ਦਾ ਕਤਲ ਕੀਤਾ ਗਿਆ ਜਿਸ ਦੀ ਉਮਰ ਮਹਿਜ਼ 30 ਸਾਲ ਦੀ ਸੀ।
ਕਿਸੇ ਨੇ ਬਿਲਕੁਲ ਆਪਾਂ ਜੇ ਗੱਲ ਕਰੀਏ ਤਾਂ ਵਾਕਈ ਹੀ ਬਹੁਤ ਬੜੀ ਘਿਨੌਣੀ ਹਰਕਤ ਹੈਗੀ ਹੈ। ਪਹਿਲੀ ਗੱਲ ਤਾਂ ਗੱਲ ਕਰੀਏ, ਦੂਜੀ ਗੱਲ ਹੈ ਇਹ ਪਲਾਨਿੰਗ ਨਾਲ ਕੀਤਾ ਗਿਆ। 3 ਦਿਨ ਤੋਂ ਉੱਥੇ ਜਿਹੜਾ ਸੀਗਾ ਇਹ ਮੈਚ ਟੂਰਨਾਮੈਂਟ ਚੱਲ ਰਹੇ ਸੀਗੇ ਤੇ ਜਿੱਥੇ ਇਹ ਕਤਲ ਕੀਤਾ ਗਿਆ ਉਸ ਤੋਂ ਮਾਤਰ ਆਪਾਂ ਕਹੀਏ ਕਿ 50 ਮੀਟਰ ਦੀ ਦੂਰੀ ਦੇ ਉੱਪਰ ਸੜਕ ਸੀਗੀ, ਉੱਥੋਂ ਮੋਟਰਸਾਈਕਲ ਤੇ ਉਹ ਦੌੜ ਜਾਂਦੇ ਨੇ ਤੇ ਹਾਲ ਤੱਕ ਪੁਲਿਸ ਦੇ ਹਵਾਲੇ ਨਹੀਂ ਆਏ। ਨਾ ਮੋਟਰਸਾਈਕਲ ਮਿਲਿਆ, ਨਾ ਬਲੈਰੋ, ਕਹਿੰਦੇ ਗੱਡੀ ਦੀ ਗੱਲ ਕਰਦੇ, ਨਾ ਬਲੈਰੋ ਗੱਡੀ ਮਿਲੀ ਹੈਗੀ ਹੈ। ਔਰ ਦੋਨੋਂ ਹੀ ਅਸੀਂ ਕਹੀਏ, ਇੱਕ ਦਾ ਨਾਂ ਹੈ ਮੱਖਣ ਅੰਮ੍ਰਿਤਸਰੀਆ ਤੇ ਦੂਜਾ ਕਹਿੰਦੇ ਨੇ ਕਿ ਡਿਫਾਲਟਰ ਕਰਨ ਜਿਹੜਾ ਹੈਗਾ, ਦੋਵਾਂ ਦੇ ਨਾਂ ਸਾਹਮਣੇ ਆ ਰਹੇ, ਜਿਹੜੇ ਕਿ ਆਪਾਂ ਕਹੀਏ ਕਿ ਗੋਪੀ ਹਰ ਗੋਪੀ ਨੇ ਆਪਣੇ ਜਿਹੜੀ ਟਵੀਟ ਸੀਗੀ ਉਹ 'ਚ ਲਿਖਿਆ ਸੀਗਾ ਤੇ ਉਹ ਸਪਸ਼ਟ ਗੱਲ ਕਰਦੀ ਹੈ ਕਿ ਇਹ ਗੈਂਗਵਾਰ ਦਾ ਨਤੀਜਾ ਹੈਗਾ। ਪਰ ਦੂਜੇ ਪਾਸੇ ਡਾਕਟਰ ਬਲਬੀਰ ਮੰਤਰੀ ਨੇ, ਸਰਕਾਰ ਦੇ ਵੱਡੇ ਮੰਤਰੀ ਹੈਗੇ ਨੇ, ਤੇ ਉਹਨਾਂ ਨੇ ਜੋ ਗੱਲ ਕਹੀ ਹੈਗੀ ਆ ਅਸੀਂ ਉਸ ਪਰ ਵੀ ਆਉਂਦੇ ਹਾਂ। ਉਹ ਕਹਿੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਬਾਹਰ ਬੈਠੀਆਂ ਤਾਕਤਾਂ, ਉਹਨਾਂ ਵਿੱਚ ਇਹਨਾਂ ਦਾ ਨਾਂ ਵੀ ਆਉਂਦਾ ਹੈਗਾ, ਚਾਹੇ ਉਹ ਲਾਰੈਂਸ ਦੇ ਬੰਦੇ ਨੇ, ਚਾਹੇ ਉਹ ਆਪਾਂ ਬਬੀਹਾ ਗੈਂਗ ਦੇ ਬੰਦੇ ਨੇ, ਤੇ ਉਹਨਾਂ ਦਾ ਨਾਂ ਵੀ ਜਿਹੜਾ ਹੈਗਾ ਇਹ ਆ ਰਿਹਾ ਹੈਗਾ। ਤੇ ਉਹ ਗੈਂਗਵਾਰ ਦੀ ਗੱਲ ਕਰਦੇ ਨੇ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਹੁਣੀ ਬਾਹਰ ਜਾਪਾਨ ਜਾ ਕੇ ਆਏ ਨੇ, ਦੱਖਣੀ ਕੋਰੀਆ ਜਾ ਕੇ ਆਏ ਆ, ਉੱਥੇ ਵਪਾਰੀਆਂ ਨੂੰ ਮਿਲ ਕੇ ਆਏ, ਤੇ ਇਹ ਚਾਹੁੰਦੇ ਨੇ ਕਿ ਮਾਹੌਲ ਖਰਾਬ ਹੋਵੇ ਤੇ ਇੱਥੇ ਜਿਹੜੀ ਹੈਗੀ ਹੈ ਬਾਹਰ ਦੀਆਂ ਜਿਹੜੇ ਲੋਕ ਨਾ ਉਹ ਨਾ ਆਉਣ। ਪਰ ਇੱਕ ਗੱਲ ਮੰਤਰੀ ਭਾਵੇਂ ਕਹਿ ਰਹੇ ਆ, ਉਹ ਵੀ ਕਹਿੰਦੇ ਸੀ ਗੈਂਗਸਟਰਾਂ ਨੂੰ ਮਾਰਿਆ ਹੈਗਾ ਤੇ ਬਹੁਤ ਸਾਰੇ ਗੈਂਗਸਟਰ ਅਸੀਂ ਜਿਹੜੇ ਨਿਊਟਰਲਾਈਜ਼ ਵੀ ਕੀਤੇ ਹੈਗੇ ਨੇ, ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਹ ਫੇਰ ਵੀ ਜਿਹੜੀ ਹੈਗੀ ਹੈ ਗੈਂਗਵਾਰ ਖਤਮ ਨਹੀਂ ਹੋ ਰਹੀ। ਤੇ ਵੱਡੀ ਗੱਲ ਕੀਤੀ ਗਈ ਹੈ ਇਹਦੇ ਵਿੱਚ, ਆਪਾਂ ਰਾਤ ਵੀ ਪੜ੍ਹਦੇ ਸੀਗੇ ਜੋ ਇਹ ਗੋਪੀ ਨੇ ਪੋਸਟ ਲਿਖੀ ਹੈ ਉਹ ਸਪਸ਼ਟ
ਪਰ ਮਨੋਜ, ਖਤਮ ਕਿਵੇਂ ਹੋਏਗੀ ਨਾ? ਰੌਲਾ ਇਹ ਹੈ ਕਿ ਦੇਖੋ, ਰਾਣਾ ਬਲਾਚੌਰੀਆ, ਉਸ ਮਾਂ ਦਾ ਕੀ ਕਸੂਰ ਸੀ ਜਿਸਨੇ 9 ਮਹੀਨੇ ਕੁੱਖ ਦੇ ਵਿੱਚ ਰਾਣੇ ਨੂੰ ਰੱਖਿਆ? ਉਸ ਧੀ ਦਾ ਕੀ ਕਸੂਰ ਸੀ ਜਿਹੜੀ 4 ਦਸੰਬਰ ਨੂੰ ਰਾਣੇ ਬਲਾਚੌਰੀ ਨਾਲ ਵਿਆਹ ਕੇ ਆਈ ਸੀ? ਉਸ ਬਾਪ ਦਾ ਕੀ ਕਸੂਰ ਸੀ ਜਿਸਨੇ ਰਾਣੇ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ? ਇਹ ਕਬੱਡੀ ਮੈਦਾਨ ਨਹੀਂ, ਇਹ ਤਾਂ ਕਤਲ ਕਰਨ ਵਾਲੀਆਂ ਉਗਾਰਤਾ ਬਣਾ ਦਿੱਤੀਆਂ ਇਹਨਾਂ ਲੋਕਾਂ ਨੇ। ਤਾਂ ਐਡੀ ਹਾਈਟੈਕ ਸਿਟੀ ਜਿਹੜੀ ਬਿਲਕੁਲ ਘਿਰੀ ਹੋਵੇ ਕੈਮਰਿਆਂ ਦੇ ਵਿੱਚ, ਪੁਲਿਸ ਖੜੀ ਹੋਵੇ ਖੱਬੇ ਸੱਜੇ, ਇਹ ਮਾਰ ਕੇ ਚਲੇ ਕਿਵੇਂ ਗਏ? ਖੌਫ ਕਿਉਂ ਨਹੀਂ ਹੈ ਖਾਕੀ ਦਾ?
ਬਿਲਕੁਲ ਇਹ ਸਵਾਲ ਜਿਹੜਾ ਤੁਸੀਂ ਕਰ ਰਹੇ ਹੋ, ਇਹ ਸਾਰੇ ਲੋਕ ਸਵਾਲ ਕਰਦੇ ਸੀ, ਹਜ਼ਾਰਾਂ ਦੀ ਲੋਕ ਦੀ ਭੀੜ ਸੀਗੀ, ਉਹਨਾਂ ਵਿੱਚ ਕਿਸੇ ਨੇ ਵੀ ਹਿੰਮਤ ਨਹੀਂ ਕੀਤੀ ਇਹਨਾਂ ਦੋਵਾਂ ਹਮਲਾਵਰਾਂ ਨੂੰ ਪਕੜਨ ਦੀ, ਤੇ ਜੇ ਪਕੜੇ ਜਾਂਦੇ ਤਾਂ ਕੋਈ ਹੋਰ ਕਾਰਵਾਈ ਹੋਣੀ ਸੀ, ਕੋਈ ਹੋਰ ਗੱਲ ਹੋਣੀ ਸੀ, ਪਰ ਕਿਸੇ ਨੇ ਨਹੀਂ ਪਕੜਿਆ। ਉਹ ਦੌੜਨ 'ਚ ਕਾਮਯਾਬ ਹੋਏ, 14 ਫਾਇਰ ਕੀਤੇ, ਇੱਕ ਪਹਿਲਾਂ ਆ ਕੇ ਫਾਇਰ ਕੀਤੇ, ਜਦੋਂ ਮਾਰਿਆ ਉਸ ਤੋਂ ਬਾਅਦ ਫਾਇਰ ਕਰਦੇ ਹੋਏ ਨਿਕਲੇ ਨੇ ਉਹ ਤੇ ਮੋਟਰਸਾਈਕਲ ਤੇ ਚਲੇ ਗਏ ਨੇ। ਭਾਵ ਹੈ ਕਿ ਬਾਕੀ ਇਹ ਸਵਾਲ ਹੈਗਾ ਆ ਕਿ ਹਾਈਟੈਕ ਸਿਟੀ ਹੈ, ਕੈਮਰਾ ਲੈਸ ਸਿਟੀ ਕਿਹਾ ਜਾਂਦਾ ਹੈਗਾ, ਸਾਹਮਣੇ ਐਮਆਈਟੀ ਸਕੂਲ ਸੀਗਾ, ਉਸ ਤੋਂ ਅੱਗੇ ਆਪਾਂ ਜਾਈਏ ਤਾਂ ਆਪਾਂ ਕਹਿੰਦੇ ਹਾਂ ਕਿ ਥੋੜ੍ਹੀ ਦੂਰ ਦੇ ਉੱਪਰ ਪੁਲਿਸ ਸਟੇਸ਼ਨ ਹੈਗਾ, ਤੇ ਦੂਜੇ ਪਾਸੇ ਆਪਾਂ ਜਾਈਏ ਇੰਟੈਲੀਜੈਂਸ ਵਿੰਗ ਦੀ ਜਿਹੜੀ ਬਿਲਡਿੰਗ ਹੈਗੀ ਹੈ ਉਹ ਵੀ ਉੱਥੋਂ ਕਿਲੋਮੀਟਰ ਦੂਰ ਦਾ, ਮਤਲਬ ਕਿ ਉਹ ਪੂਰਾ ਐਸਾ ਐਸਾ ਏਰੀਆ ਹੈਗਾ ਜਿਹੜਾ ਕਿ ਅਸੀਂ ਕਹੀਏ ਕਿ ਸਿਕਿਉਰ ਮੰਨਿਆ ਜਾਂਦਾ, ਹਾਈਟੈਕ ਮੰਨਿਆ ਜਾਂਦਾ ਹੈਗਾ। ਕੈਮਰੇ, ਏਅਰਪੋਰਟ ਰੋਡ ਹੈਗੀ ਹੈ ਜਿਹਦੇ ਹਰ ਚੁਰਾਹੇ ਦੇ ਉੱਪਰ ਕੈਮਰੇ ਲੱਗੇ ਹੋਏ ਨੇ, ਤੇ ਉਹ ਗਏ ਤਾਂ ਕਿੱਥੇ ਚਲੇ ਗਏ, ਇਹ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ। ਪੁਲਿਸ ਵੀ ਹਾਲੇ ਤੱਕ ਨਾ ਇਹ ਪਤਾ ਲਗਾ ਸਕੇ ਕਿ ਕਿਹੜੇ ਕਿਹੜੇ ਹੋਏ ਨੇ। ਪਰ ਅਸੀਂ ਤੁਹਾਨੂੰ ਦੱਸੀਏ ਕਿ ਉਹ ਜੋ ਆਪਾਂ ਕਹੀਏ ਕਿ ਰਾਣਾ ਬਲਾਚੌਰੀਆ ਹੈਗਾ, ਉਹਦਾ ਪੋਸਟਮਾਰਟਮ ਹੈਗਾ ਇਸੀ ਹਸਪਤਾਲ ਦੇ ਆਪਾਂ ਕਹੀਏ ਗਵਰਨਮੈਂਟ ਮੈਡੀਕਲ ਕਾਲਜ ਜਿਹੜਾ ਹੈਗਾ ਆ ਫੇਜ਼ 6 ਮੋਹਾਲੀ, ਇੱਥੇ ਕੀਤਾ ਜਾਣਾ ਹੈ, ਤੇ 11 ਵਜੇ ਦੇ 11:30 ਵਜੇ ਦੇ ਆਸ-ਪਾਸ ਜਿਹੜੀ ਹੈਗੀ ਹੈ ਉਹ ਇੱਥੇ ਬੋਡੀ ਆਏਗੀ ਤੇ ਡਾਕਟਰਸ ਦਾ ਜਿਹੜਾ ਬੋਰਡ ਹੈ ਉਹ ਬਣਾਇਆ ਜਾਏਗਾ, ਜੋ ਪੁਲਿਸ ਦੀ ਫਾਈਲ ਦੇ ਨਾਲ ਆਏਗੀ, ਤਾਂ ਉਹਨਾਂ ਦਾ ਜਿਹੜਾ ਪੋਸਟਮਾਰਟਮ ਕਰਕੇ ਪਰਿਵਾਰ ਨੂੰ ਜਿਹੜੀ ਲਾਸ਼ ਹੈ ਬਾਡੀ ਦਿੱਤੀ ਜਾਏਗੀ। ਪਰ ਬਾਕੀ ਹੀ ਹੈਗੇ ਆ ਪਰਿਵਾਰ 'ਚ ਮਾਤਮ ਹੈਗਾ, ਵੱਡਾ ਘਰ ਦਾ ਮੁੰਡਾ ਸੀਗਾ, ਤੇ ਆਪਾਂ ਕਹੀਏ ਕਿ ਨੌਜਵਾਨ 30 ਸਾਲ ਦਾ ਮੁੰਡਾ, ਮਹਿਜ਼ 30 ਸਾਲ ਦਾ ਮੁੰਡਾ ਸੀਗਾ ਔਰ ਲੜਕੀ ਜਿਹੜੀ ਸੀਗੀ, ਆਪਾਂ ਕਹੀਏ 4 ਦਸੰਬਰ ਨੂੰ ਮੈਰਿਜ ਹੁੰਦੀ ਹੈ, 6 ਨੂੰ ਪਿੰਡ ਦੇ ਵਿੱਚ ਰਿਸੈਪਸ਼ਨ ਸੀਗੀ ਤੇ ਕੁਝ ਦਿਨ, 10 ਦਿਨ ਹੋਏ ਤੇ 11 ਦਿਨ ਹੋਏ ਸੀ ਵਿਆਹ ਹੋਏ ਨੂੰ ਆਪਾਂ ਕਹਿੰਦੇ ਆ, ਤੇ ਉਹਦਾ ਜਿਹੜਾ ਹੈਗਾ ਕਤਲ ਕਰਤਾ ਦਿੰਦਾ। ਪੂਰੇ ਪਰਿਵਾਰ 'ਚ ਮਾਤਮ ਹੈ। ਜਿਹੜੇ ਵੀ ਰਿਸ਼ਤੇਦਾਰ ਆਉਂਦੇ ਆ, ਅਗਰ ਕੋਈ ਮੌਕੇ ਤੇ ਪਹੁੰਚਦਾ ਤਾਂ ਮੌਕੇ ਤੇ ਪਹੁੰਚਦਾ ਹੋਇਆ ਵਿਅਕਤੀ ਜ਼ਮੀਨ ਤੇ ਗਿਰ ਜਾਂਦਾ, ਕਿਉਂਕਿ ਉਹ ਖੂਨ ਜਿਹੜਾ ਹੈਗਾ ਸਿਰ ਦੇ ਆਸ-ਪਾਸ ਪਿਆ। ਪਰ ਚਾਰ ਗੋਲੀਆਂ ਸਿੱਧੀਆਂ ਸਿਰ ਦੇ ਵਿੱਚ ਮਾਰੀਆਂ ਗਈਆਂ ਨੇ। ਉਹ ਜਿਹੜੀਆਂ ਚਾਰੇ ਗੋਲੀਆਂ ਨੇ, ਉਹ ਇਸ ਗੱਲ ਦਾ ਸਬੂਤ ਨੇ ਕਿ ਬੇਖੌਫ ਸੀਗੇ, ਉਹ ਮਾਰਨ ਵਾਸਤੇ ਆਏ ਸੀਗੇ ਤੇ ਬਦਲਾ ਲਿੱਤਾ। ਜੋ ਗੋਪੀ ਗੁਰਹਰਸਪੁਰਿਆ ਵੱਲੋਂ ਜੋ ਪੋਸਟ ਪਾਈ ਗਈ, ਉਹ ਸਪਸ਼ਟ ਕਿਹਾ ਗਿਆ ਕਿ ਅਸੀਂ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦੇ ਕੇਸ ਦਾ ਬਦਲਾ ਲਿੱਤਾ, ਕਿਉਂਕਿ ਰਾਣਾ ਬਲਾਚੌਰੀਆ ਨੇ ਸਿੱਧੂ ਮੂਸੇਵਾਲੇ ਦੇ ਕਤਲ ਕਰਨ ਵਾਲੇ ਲੋਕਾਂ ਨੂੰ ਜਿਹੜਾ ਸੀਗਾ ਆਪਣੇ ਘਰ 'ਚ ਪਨਾਹ ਦਿੱਤੀ, ਉਹਨਾਂ ਦੀ ਮਦਦ ਕੀਤੀ ਸੀਗੀ।
ਨਹੀਂ ਮਨੋਜ, ਦੇਖੋ ਇਹਨਾਂ 'ਚ ਕਿੰਨੀ ਸਚਾਈ ਹੈ, ਕਿੰਨੀ ਨਹੀਂ, ਇਹ ਪੁਲਿਸ ਦੱਸੇ।
ਇਹ ਗੱਲ ਕਹੀ।
ਪਰ ਸਭ ਤੋਂ ਵੱਡਾ ਸਵਾਲ ਹੈ ਕਿ ਮੂਸੇਵਾਲਾ ਕੇਸ 'ਚ ਮਾਨਸਾ ਪੁਲਿਸ ਨੇ ਰਾਣੇ ਬਲਾਚੌਰੀਏ ਨੂੰ ਸੱਦਿਆ, ਕਿਸੇ ਕੇਸ 'ਚ ਪਰਵਾਨਾ ਭੇਜਿਆ? ਕਿਵੇਂ ਇਨਵੋਲਵਮੈਂਟ ਹੋ ਗਈ ਰਾਣੇ ਬਲਾਚੌਰੀਏ ਦੀ ਇਸ ਕੇਸ ਦੇ ਵਿੱਚ? ਕੋਈ ਵੀ ਉੱਠ ਕੇ ਪੋਸਟ ਪਬਲਿਸ਼ ਕਰ ਦੇਗਾ। ਹੋਰ ਵੱਡੀ ਗੱਲ ਹੈ, ਜਿਸ ਟਾਈਮ ਰਾਣੇ ਬਲਾਚੌਰੀਏ ਨੂੰ ਮਾਰਿਆ ਗਿਆ, ਉਸ ਕੋਲ ਲਾਇਸੈਂਸੀ ਪਿਸਟਲ ਵੀ ਸੀ, ਪੁਲਿਸ ਵੀ ਖੱਬੇ ਸੱਜੇ ਖੜੀ ਸੀ। ਹਨੇਰਗਰਦੀ ਚੱਲ ਰਹੀ ਹੈ। ਫਿਰ ਤਾਂ ਆਪਣੇ ਸਮਾਨ ਸਵਾਰੀ ਦਾ ਜਿਵੇਂ ਅਸੀਂ ਜ਼ਿਕਰ ਕਰਦੇ ਹਾਂ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਬੱਚੇ ਨਹੀਂ ਕਬੱਡੀ ਦੇ ਖੇਡ ਗਰਾਊਂਡ ਦੇ ਵਿੱਚ ਆਉਣਗੇ ਇਸ ਤਰੀਕੇ ਦੇ ਨਾਲ।
ਨਹੀਂ, ਬਿਲਕੁਲ, ਇਹ ਜਿਹੜਾ ਕੱਲ੍ਹ ਦਾ ਮਸਲਾ ਹੋਇਆ, ਬਾਕੀ ਇਹ ਉੱਥੇ ਜਿਹੜੇ ਸੀਗੇ ਉਹਨਾਂ ਨਾਲ ਬੰਦੇ ਵੀ ਸੀਗੇ ਤੇ ਉਹਨਾਂ ਨੇ ਸੈਲਫੀ ਖਿਚਾਉਣ ਦੀ ਗੱਲ ਕੀਤੀ, ਇੱਕਦਮ ਜਿਹੜਾ ਹੈਗਾ ਉਹ ਵੈਪਨ ਨਾਲ ਜਿਹੜਾ ਬਾਹਰ ਕਰਦੇ ਨੇ। ਪਰ ਇੱਕ ਗੱਲ ਸਪਸ਼ਟ ਹੁੰਦੀ ਹੈ, ਜੇ ਆਪਾਂ ਇਹ ਜਿਹੜੀ ਪੋਸਟ ਆਪਾਂ ਨੂੰ ਚਾਹੇ ਨਾ ਮੰਨੀਏ, ਆਪਾਂ ਪੋਸਟ ਨੂੰ ਆਪਾਂ ਜਿਹੜੇ ਜੀ ਮੀਡੀਆ ਦੀ ਕੋਈ ਇਹਦੀ ਪੁਸ਼ਟੀ ਨਹੀਂ ਕਰਦਾ ਹੈਗਾ, ਪਰ ਜੋ ਪੋਸਟ ਆਈ ਹੈ ਪੁਲਿਸ ਵੀ ਇਸ ਨੂੰ ਖੰਗਾਲ ਰਹੀ ਹੈਗੀ ਹੈ। ਪੁਲਿਸ ਦੀਆਂ ਟੀਮਾਂ, 9 ਟੀਮਾਂ ਜਿਹੜੀਆਂ ਬਣਾਈਆਂ ਗਈਆਂ ਨੇ, ਜਿਹੜੀ ਇਸ ਵਾਸਤੇ ਕੰਮ ਕਰ ਰਹੀਆਂ ਹੈਗੀਆਂ ਨੇ। ਪਰ ਇੱਕ ਗੱਲ ਸਪਸ਼ਟ ਹੈਗੀ, ਇਹਦੇ ਵਿੱਚ ਇਹ ਲਿਖਿਆ ਗਿਆ ਹੈ, ਦੋ ਬੰਦਿਆਂ ਦੇ ਜਿਹੜੇ ਨਾਮ ਸੀਗੇ ਉਹ ਲਿਖੇ ਗਏ ਸੀਗੇ ਇਹਦੇ ਵਿੱਚ, ਜਿਨ੍ਹਾਂ ਬਾਰੇ ਉਹਨਾਂ ਨੇ ਸਪਸ਼ਟ ਗੱਲ ਕੀਤੀ ਗਈ ਹੈਗੀ ਹੈ ਕਿ ਜੱਗੂ ਖੋਤੀ ਤੇ ਹੈਰੀ ਟੌਟ ਜਿਹੜਾ ਹੈਗਾ, ਇਹਨਾਂ ਦੇ ਨਾਲ ਇਹ ਵੀ ਕਿ ਦੱਸਿਆ ਜਾਂਦਾ ਕਿ ਕਬੱਡੀ ਦੇ ਪ੍ਰਮੋਟਰ ਹੈ ਵੀ ਇਹਨਾਂ ਦੇ ਨਾਲ ਕੋਈ ਵੀ ਪਲੇਅਰ ਨਾ ਖੇਲੇ, ਅਗਰ ਖੇਲੂਗਾ ਤਾਂ ਉਹਦਾ ਹਸ਼ਰ ਵੀ ਇੱਦਾਂ ਹੋਊਗਾ। ਭਾਵ ਇਹ ਹੈ ਕਿ ਜਿਹੜੀ ਕਬੱਡੀ ਦਾ ਖੇਲ ਆ ਉਹਦੇ ਵਿੱਚ ਵੀ ਗੈਂਗਸਟਰ ਬਾਰ ਜਿਹੜਾ ਹੈਗਾ ਉਹ ਇਨਵੋਲਵ ਆ, ਕਹੀਏ ਪਿੱਛੇ ਤੋਂ ਰਹਿ ਕੇ ਉਹ ਪੂਰੀ ਇਸ ਗੈਂਗਸਟਰ ਬਾਰ ਨੂੰ ਜਿਹੜਾ ਹੈਗਾ, ਗੈਂਗਸਟਰ ਜਿਹੜੇ ਨੇ ਇਸ ਕਬੱਡੀ ਦੇ ਖੇਲ ਨੂੰ ਚਲਾ ਰਹੇ ਨੇ, ਇਹ ਗੱਲ ਵੀ ਸਾਹਮਣੇ ਆ ਰਹੀ ਹੈਗੀ ਹੈ। ਤੇ ਇਹ ਪਰ ਵੀ ਜਿਹੜੀ ਹੈਗੀ ਹੈ ਪੁਲਿਸ ਨੂੰ ਜਾਂਚ ਕਰਨੀ ਹੋਊਗੀ, ਇਸ ਪਰ ਵੀ ਨੱਥ ਪਾਣੀ ਹੋਊਗੀ ਤਾਂ ਕਿ ਜਿਹੜੀ ਖੇਲ ਹੈ ਉਹ ਸਾਡੀ ਪੰਜਾਬ ਦੀ ਜਿਹੜੀ ਕਬੱਡੀ ਹੈ, ਮਿੱਟੀ ਦੀ ਜਿਹੜੀ ਖੇਲ ਹੈਗੀ ਆ, ਉਹ ਕਬੱਡੀ ਖਤਮ ਨਾ ਹੋਵੇ। ਇਸ ਕਰਕੇ ਇਹ ਗੈਂਗਸਟਰ ਜਿਹੜੇ ਨੇ, ਦੇਖੋ ਪੈਸੇ ਦੀ ਇਨਵੋਲਵਮੈਂਟ ਹੈ, ਕਿਤੇ ਟਰੈਕਟਰ ਦਿੱਤੇ ਜਾਂਦੇ, ਕਿਤੇ ਕੰਬਾਈਨ ਦਿੱਤੀ ਜਾਂਦੀ, ਕਿਤੇ ਪਹਿਲਾਂ ਬੁਲਟ ਮੋਟਰਸਾਈਕਲ ਹੁੰਦੇ ਸੀਗੇ, ਹੁਣ ਟਰੈਕਟਰ ਕੰਬਾਈਨਾਂ ਦੀ ਗੱਲ ਹੋਣ ਲੱਗੀ ਆ। ਬਾਕੀ ਪੈਸਾ ਇਨਵੋਲਵ ਹੈ। ਅਗਰ ਟਰੈਕਟਰ ਕੰਬਾਈਨ ਦੀ ਗੱਲ ਹੈ, 35 ਲੱਖ 36 ਲੱਖ ਦੀ ਗੱਲ ਕਰਦੇ ਹਾਂ, 50 ਲੱਖ ਦੀ ਗੱਲ ਕਰਦੇ ਹਾਂ, ਉਹ ਵਾਲੀ ਜਿਹੜੀ ਇਨਵੋਲਵਮੈਂਟ ਹੈ, ਪੈਸੇ ਦੀ ਜਿਹੜੀ ਇਨਵੋਲਵਮੈਂਟ ਹੈਗੀ ਹੈ, ਉਹ ਇੱਥੇ ਦਿਖਾਈ ਦੇ ਰਹੀ ਹੈ। ਇਸ ਕਰਕੇ ਗੈਂਗਸਟਰ ਜਿਹੜੇ ਨੇ ਇਹਦੇ ਪਿੱਛੇ ਜਿਹੜੇ ਨੇ ਉਹ ਪੂਰੀ ਆਪਾਂ ਕਹੀਏ ਭੂਮਿਕਾ ਨਿਭਾ ਰਹੇ ਨੇ। ਤੇ ਇਹ ਜਿਹੜੀ ਚੀਜ਼ਾਂ ਸਾਹਮਣੇ ਆਈ, ਇਹਦੇ ਪਰ ਵੀ ਜਿਹੜੀ ਸਰਕਾਰ ਆ ਉਹਨੂੰ ਜਿਹੜੀ ਆਪਾਂ ਕਿਹਾ ਏਜੰਸੀਜ਼ ਹੈਗੀਆਂ ਨੇ ਜਾਂ ਪੁਲਿਸ ਹੈਗੀ ਹੈ, ਉਹਨਾਂ ਨੂੰ ਪਰ ਵੀ ਜਾਂਚ ਕਰਨ ਦੀ ਜ਼ਰੂਰਤ ਹੈ ਤਾਂ ਕਿ ਅੱਗੇ ਨੂੰ ਇੱਦਾਂ ਦੀਆਂ ਵਾਰਦਾਤਾਂ ਨਾ ਹੋਣ ਤੇ ਉਸ ਤੋਂ ਬਚਿਆ ਜਾ ਸਕੇ। ਤੇ ਤੀਜੀ ਗੱਲ ਜਿਹੜੀ ਹੈਗੀ ਹੈ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਾਤਲ ਪਕੜੇ ਜਾਣੇ ਚਾਹੀਦੇ ਆ। ਪਰਿਵਾਰ ਦੇ ਮੈਂਬਰ ਵੀ ਇਹੀ ਕਹਿੰਦੇ ਆ, ਬਾਪ ਵੀ ਰਾਤੀ ਇਹੀ ਕਹਿੰਦਾ ਸੀਗਾ ਕਿ ਜਿਹੜੇ ਕਾਤਲਾਂ ਨੂੰ ਪਕੜਿਆ ਜਾਣਾ ਚਾਹੀਦਾ। ਨਾਮ ਦੋਵਾਂ ਦੇ ਸਾਹਮਣੇ ਆਏ ਹੈਗੇ ਨੇ, ਆਪਾਂ ਕਹੀਏ ਮੱਖਣ ਅੰਮ੍ਰਿਤਸਰੀਆ ਤੇ ਆਪਾਂ ਕਹੀਏ ਡਿਫਾਲਟਰ ਜਿਹੜਾ ਹੈਗਾ ਆਪਾਂ ਕਹੀਏ ਕਰਨ, ਉਹਨਾਂ ਦੇ ਨਾਮ ਆਏ ਨੇ ਜਿਨ੍ਹਾਂ ਨੇ ਕਤਲ ਕੀਤਾ ਹੈਗਾ।
ਬਿਲਕੁਲ, ਹੁਣ ਤਾਂ ਨਾਮ ਹੀ ਰਹਿ ਗਏ ਨੇ ਮਨੋਜ, ਉਹ ਪਰਿਵਾਰ ਕਿਵੇਂ ਭਾਣਾ ਮੰਨੇਗਾ ਜਿਸ ਦਾ ਚੋਬਰ ਪੁੱਤ ਇਸ ਦੁਨੀਆ ਤੋਂ ਖੋਹ ਲਿਆ ਗਿਆ?
ਤੇ ਸ਼ਗਨਪ੍ਰੀਤ ਦਾ ਨਾਮ।
ਵਹਿਸ਼ੀਆਨਾ ਤਰੀਕੇ ਨਾਲ ਮੂੰਹ ਤੇ ਗੋਲੀਆਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ। ਸ਼ਾਇਦ ਅਜਿਹੀ ਦਰਿੰਦਗੀ ਭਰੀ ਮੌਤ ਰੱਬ ਕਿਸੇ ਨੂੰ ਨਾ ਦੇ, ਪਰ ਇਸ ਸਖਤ ਕਾਰਵਾਈਆਂ ਕਰਨੀਆਂ ਪੈਣਗੀਆਂ, ਇਕੱਲੇ ਬਿਆਨ ਨਾਲ ਨਹੀਂ ਸਰੇਗਾ। ਬਹੁਤ ਸ਼ੁਕਰੀਆ ਮਨੋਜ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਦੀ ਉਮੀਦ ਕਰਦੇ ਹਾਂ ਕਿ ਮੋਹਾਲੀ ਪੁਲਿਸ ਕੋਈ ਠੋਸ ਕਦਮ ਇਸ ਫਾਇਰਿੰਗ ਇਨਸੀਡੈਂਟ ਤੇ ਕਰੇਗੀ।